ਸਾਨੂੰ ਸਤਿਗੁਰਾਂ ਨੇ ਸਮਝਾਇਆ। ਆ ਵੇਖੋ, ਪਰਮੇਸ਼ਵਰ ਨੇ ਸਰੀਰ ਬਣਾਇਆ ਨਾ, ਵੇਖੋ ਇਸ ਸਰੀਰ ਦੀ ਬਣਾਵਟ ਕੈਸੀ ਹੈ। ਸਾਨੂੰ ਅੱਖਾਂ ਰੱਬ ਨੇ ਅੱਗੇ ਦਿੱਤੀਆਂ ਨੇ ਵੇਖਣ ਵਾਸਤੇ। ਹੁਣ ਰੱਬ ਪਿੱਛੇ ਵੀ ਤੇ ਲਾ ਸਕਦਾ ਸੀ ਸਾਡੇ ਅੱਖਾਂ, ਪਰ ਨਹੀਂ ਲਾਈਆਂ, ਰੱਬ ਦੀ ਮਰਜ਼ੀ। ਉਹਨੂੰ ਪਤਾ ਹੈ ਅਸੀਂ ਅਗਾਂਹ ਵੱਲ ਵਧਣਾ ਹੈ, ਜੀਵਨ ਵਿੱਚ ਅੱਗੇ ਵੇਖਣਾ ਹੈ। ਅਸੀਂ ਇਸ ਨੂੰ ਕਿਸੇ ਪ੍ਰਕਾਰ ਨਾਲ ਵੀ ਸਮਝ ਸਕਦੇ ਹਾਂ। ਅਗਾਂਹ ਕੂ ਤਰਾਗ ਪਿੱਛਾ ਫੇਰ ਨਾ ਮੋਹਡੜਾ। ਮਰਜ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀਐ, ਧਿਆਨ ਕਰ ਥੋੜਾ ਜਿਹਾ, ਜੇ ਇਸ ਪੌੜੀ ਤੋਂ ਚੁੱਕ ਗਿਆ ਤੇਰਾ ਜੀਵਨ ਬਰਬਾਦ ਹੋ ਗਿਆ, ਪਰਮੇਸ਼ਵਰ ਦਾ ਸਿਮਰਨ ਨਹੀਂ ਕੀਤਾ ਤੇ ਸਤਿਗੁਰੂ ਕਹਿੰਦੇ ਨੇ ਫਿਰ ਇਸ ਗੇੜ ਦੇ ਵਿੱਚ ਭਟਕਣਾ ਪੈਣਾ ਹੈ, ਜਨਮ ਮਰਨ ਦੇ ਚੱਕਰ ਵਿੱਚ ਭਟਕਣਾ ਪੈਣਾ ਹੈ। ਇਸ ਵਾਰ ਇੰਨੀ ਕੁ ਮਿਹਨਤ ਕਰ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮਨੁੱਖਾ ਦੇਹੀ ਮਿਲੀ ਹੈ ਨਾ, ਇੰਨੀ ਕੁ ਮਿਹਨਤ ਕਰ, ਇੰਨਾ ਕੁ ਸਿਮਰਨ ਕਰ, ਬੰਦਗੀ ਕਰ, ਜੀਵਨ ਨੂੰ ਸੰਵਾਰ ਵੀ ਤੈਨੂੰ ਫਿਰ ਜਨਮ ਮਰਨ ਦਾ ਗੇੜ ਖਤਮ ਹੋ ਜੇ, ਤੈਨੂੰ ਭਟਕਣਾ ਨਾ ਪਵੇ ਬਾਰ-ਬਾਰ। ਅਗਾਂਹ ਕੂ ਤਰਾਗ, ਅੱਗੇ ਨੂੰ ਵੇਖ, ਪਿੱਛੇ ਵੱਲ ਨਾ ਵੇਖ ਤੂੰ। ਇਤਨੀ ਮਿਹਨਤ ਕਰ ਇਸ ਜੀਵਨ ਦੇ ਵਿੱਚ, ਇਤਨੀ ਮਿਹਨਤ ਕਰ, ਕਿਸੇ ਦੀ ਨਾ ਸੁਣ ਕੋਈ ਕੀ ਬੋਲਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੁੱਤਰ ਬਣ ਜਾ ਤੂੰ, ਖੰਡੇ ਬਾਟੇ ਦੀ ਦਾਤ ਲੈ ਲਾ, ਇਹ ਨਾ ਪਰਵਾਹ ਕਰ ਕੋਈ ਕੀ ਆਖਦਾ, ਕੋਈ ਕੀ ਆਖਦਾ, ਇਹ ਨਾ ਸੁਣ ਕੋਈ ਕੀ ਕਹਿੰਦਾ। ਕਈ ਕਹਿੰਦੇ ਨਾ ਅੰਮ੍ਰਿਤ ਛਕਣ ਲੱਗਾ, ਤੇਰੇ ਕੋਲ ਰਹਿਤ ਨਹੀਂ ਰੱਖੀ ਜਾਣੀ, ਤੇਰੇ ਕੋਲ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਣਾ, ਬਾਣੀ ਨਹੀਂ ਪੜ੍ਹੀ ਜਾਣੀ, ਛੱਡ ਪਰਾਂ, ਕਿਸੇ ਦੀ ਨਹੀਂ ਸੁਣਨੀ। ਇਹ ਹਰ ਤੇਹਰ ਛੱਡ ਤੂੰ, ਗੁਰ ਕਾ ਸ਼ਬਦ ਪਛਾਣ, ਛੱਡ ਦੇ ਇੱਧਰ ਉੱਧਰ ਦੀਆਂ। ਨਿੱਕੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਦੇ ਹਾਂ। ਇੱਕ ਵਾਰ ਬਹੁਤ ਵੱਡੀ ਰੇਸ ਦਾ ਆਯੋਜਨ ਹੋਇਆ, ਡੱਡੂਆਂ ਦੀ ਰੇਸ ਸੀ ਜੀ। ਪੰਪਲੇਟ ਛਪ ਗਈ, ਇਸ਼ਤਿਹਾਰ ਲੱਗੇ ਵੀ ਡੱਡੂਆਂ ਦੀ ਰੇਸ ਲੱਗਣੀ ਹੈ। ਸਾਧ ਸੰਗਤ, ਨਿੱਕੀ ਗੱਲ ਕਰਦੇ ਹਾਂ। ਸੋ ਜਦੋਂ ਰੇਸ ਲੱਗਣ ਲੱਗੀ ਸਾਰੇ ਇਕੱਠੇ ਹੋਏ, ਡੱਡੂਆਂ ਚੋਂ ਸਰਬ ਸ਼੍ਰੇਸ਼ਠ ਡੱਡੂ ਦੀ ਉਪਾਧੀ ਮਿਲਣੀ ਸੀ, ਜਿਹੜਾ ਪਹਿਲੇ ਨੰਬਰ ਤੇ ਆਣਾ ਸੀ, ਪਹਾੜ ਦੀ ਚੋਟੀ ਤੇ ਪਹੁੰਚਣਾ ਸੀ। ਤੇ ਆਖਿਆ ਗਿਆ ਉੱਥੇ ਪਹੁੰਚਣਾ, ਕਹਿੰਦੇ ਜੀ ਠੀਕ ਹੈ। ਰੰਗ ਬਰੰਗੇ ਡੱਡੂ ਪਿੰਡਾਂ ਵਿੱਚੋਂ ਇਕੱਠੇ ਹੋ ਗਏ, ਸਾਰੇ ਆ ਗਏ। ਜਦੋਂ ਕਹਿੰਦੇ ਨੇ ਉਹ ਰੁਮਾਲ ਛੱਡਿਆ, ਇਸ਼ਾਰਾ ਕੀਤਾ ਵੀ ਹੁਣ ਰੇਸ ਸ਼ੁਰੂ ਹੈ, ਤੇ ਗੁਰਮੁਖੋ ਸਾਰੇ ਡੱਡੂ ਭੱਜ ਪਏ। ਜਦੋਂ ਸਾਰੇ ਭੱਜੇ ਤੇ ਕੋਈ ਲੋਕ ਸੱਜੇ ਵੀ ਖੜੇ ਸਨ, ਕੋਈ ਖੱਬੇ ਤੇ ਕੋਈ ਪਿੱਛੇ ਵੀ। ਹੁਣ ਲੋਕਾਂ ਨੇ ਤੇ ਕਹਿਣਾ, ਕੋਈ ਕਹਿਣ ਲੱਗ ਪਏ ਛੱਡੋ ਪਰਾਂ, ਕਿਵੇਂ ਰੇਸ ਪਾਰ ਕਰ ਲੋਗੇ, ਰੇਨੀ ਮੌਸਮ ਹੈ ਬਰਸਾਤ ਵਾਲਾ, ਖਾਈ ਵੀ ਹੈ, ਤਿਲਕਣ ਵੀ ਹੈ। ਹੁਣ ਕੁਝ ਡੱਡੂ ਤੇ ਉੱਥੇ ਹੀ ਰੁਕ ਗਏ ਸਾਧ ਸੰਗਤ। ਉਹਨਾਂ ਆਖਿਆ ਛੱਡੋ ਪਰਾਂ, ਜਾਨ ਕਿਉਂ ਗਵਾਉਣੀ ਹੈ, ਜਾਨ ਬਚੀ, ਜਾਨ ਰਹੀ ਤੇ ਸਭ ਕੁਝ ਕਰ ਲਾਂਗੇ। ਉੱਥੇ ਹੀ ਰੁਕ ਗਏ। ਕੁਝ ਅੱਗੇ ਚਲੇ ਗਏ। ਅਗਲੇ ਲੋਕ ਬੜੇ ਖਤਰਨਾਕ ਸਨ। ਉਹਨਾਂ ਆਖਿਆ ਅੱਗੇ ਜਿਹੜਾ ਨਗਰ ਹੈ ਨਾ, ਰਸਤਾ ਹੈ, ਉੱਥੇ ਸੱਪ ਵੀ ਨੇ, ਅਜਗਰ ਵੀ ਨੇ। ਹੁਣ ਸੱਪ ਤੇ ਡੱਡੂਆਂ ਦੇ ਬੜੇ ਸ਼ੌਕੀਨ ਨੇ। ਉਹਨਾਂ ਸੋਚਿਆ ਵੀ ਛੱਡੋ ਪਰਾਂ, ਅਸੀਂ ਨਹੀਂ ਜਾਣਾ। ਸੋ ਇੱਕ ਡੱਡੂ ਨੇ ਗੁਰਮੁਖੋ ਰੇਸ ਪਾ ਪਹਾੜ ਦੀ ਚੋਟੀ ਤੇ ਪਹੁੰਚ ਗਿਆ। ਉਹਦਾ ਇੰਟਰਵਿਊ ਹੋਇਆ। ਕਹਿਣ ਲੱਗੇ ਵੀ ਸਾਰੇ ਪਿੱਛੇ ਰਹਿ ਗਏ, ਵੀ ਤੂੰ ਕਿਵੇਂ ਜਿੱਤ ਗਿਆ? ਉਹਨੂੰ ਸਮਝ ਹੀ ਨਾ ਆਈ। ਕਿਸੇ ਨੇ ਲਾਗੇ ਜਿਹੜਾ ਡੱਡੂ ਨੇ ਦੱਸਿਆ ਵੀ ਇਹ ਤਾਂ ਬਹਿਰਾ ਹੈ, ਇਹਨੂੰ ਤਾਂ ਸੁਣਦਾ ਹੀ ਨਹੀਂ ਹੈਗਾ। ਉਹ ਕਹਿਣ ਲੱਗੇ ਅੱਛਾ ਬਹਿਰਾ ਹੈ। ਉਹ ਕਹਿਣ ਲੱਗੇ ਬਹਿਰਾ ਹੈ ਤਾਂ ਹੀ ਜਿੱਤ ਗਿਆ। ਬਸ ਇਹਨੇ ਵੇਖਿਆ, ਜਦੋਂ ਰੁਮਾਲ ਛੱਡਿਆ ਇਹਨੇ ਉਹ ਵੇਖਿਆ ਤੇ ਇਹਨੇ ਪਹਾੜ ਦੀ ਚੋਟੀ ਵੇਖੀ, ਬਸ ਮੈਂ ਉੱਥੇ ਪਹੁੰਚਣਾ। ਇਹਨੇ ਕਿਸੇ ਦੀਆਂ ਗੱਲਾਂ ਨਹੀਂ ਸੁਣੀਆਂ ਵੀ ਰਸਤੇ ਵਿੱਚ ਸੱਪ ਵੀ ਹੈ, ਰਸਤੇ ਵਿੱਚ ਤਿਲਕਣ ਵੀ ਹੈ, ਰਸਤੇ ਵਿੱਚ ਖਾਈ ਵੀ ਹੈ। ਇਹਨੇ ਕਿਸੇ ਦੀ ਗੱਲ ਨਹੀਂ ਸੁਣੀ। ਜਿਨ੍ਹਾਂ ਨੇ ਸੁਣੀ ਉੱਥੇ ਹੀ ਬਹਿ ਗਏ, ਪਰ ਇਹ ਬਹਿਰਾ ਸੀ, ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਸਾਧ ਸੰਗਤ, ਭਗਤ ਕਬੀਰ ਸਾਹਿਬ ਜੀ ਕਹਿੰਦੇ ਤੂੰ ਬਹਿਰਾ ਹੋ ਜਾ ਲੋਕਾਂ ਵੱਲੋਂ, ਗੁਰੂ ਦੀ ਗੱਲ ਸੁਣ ਬਸ। ਏਹਰ ਤੇਹਰ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਣ, ਪਾਵੋਂ ਤੇ ਫਿੰਗਲ ਪਿਆ ਮਾਰਿਆ ਸਤਿਗੁਰ ਬਾਣ। ਤੂੰ ਬਹਿਰਾ ਹੋ ਜਾ ਲੋਕਾਂ ਵੱਲੋਂ, ਲੋਕਾਂ ਦੀਆਂ ਗੱਲਾਂ ਛੱਡ ਦੇ। ਉਹ ਇਹ ਕਹਿ ਰਹੇ, ਉਹ ਉਹ ਕਹਿ ਰਹੇ, ਕੌਣ? ਐਰੇ ਗਹਿਰੇ ਨੱਥੂ ਖੈਰੇ, ਐਰੇ ਗਹਿਰੇ ਪਿਛਲੇ ਨੱਥੂ ਖੈਰੇ। ਤੂੰ ਆਪਣੀ ਧੁਨ ਮੇਂ ਚਲਤਾ ਜਾ, ਕਹਿਣੇ ਦੇ ਜੋ ਜੋ ਕਹਿ ਰਹੇ। ਇਹ ਹਰਿਆਣਵੀ ਟੱਚ ਹੈ ਥੋੜਾ ਜਿਹਾ। ਕਹਿੰਦੇ ਜੋ ਕਹਿਣ ਦੇ ਲੋਕਾਂ ਨੂੰ ਜੋ ਕਹਿੰਦੇ ਨੇ, ਤੂੰ ਆਪਣੀ ਧੁਨ 'ਚ ਚੱਲਦਾ ਜਾ, ਆਪਣੇ ਮਕਸਦ ਨੂੰ ਪਛਾਣ। ਤੂੰ ਭਈ ਪ੍ਰਾਪਤ ਮਾਨੁਖ ਦੇਹੁਰੀਆ, ਤੇਰਾ ਮਕਸਦ ਹੈ ਸੰਸਾਰ ਵਿੱਚ ਤਰੱਕੀ ਕਰ, ਅੱਗੇ ਵੱਲ ਵਧ, ਲੋਕਾਂ ਨੂੰ ਛੱਡ ਦੇ ਤੂੰ ਕੋਈ ਕੀ ਕਹਿ ਰਿਹਾ ਹੈ। ਪਿੱਛੇ ਨੇ ਕਿਹੜੇ? ਜਿਹੜੇ ਗ੍ਰਸਤ ਵਿੱਚ ਗ੍ਰਸਤ ਨੇ। ਸੱਜੇ ਕਿਹੜੇ ਨੇ? ਜਿਹੜੇ ਕਰਮ ਕਾਂਡੀ ਨੇ, ਜਿਹੜੇ ਧਰਮ ਦਾ ਕਰਮ ਕਰ ਰਹੇ ਪਰ ਪਾਣੀ ਨੂੰ ਬਿਲੋ ਰਹੇ ਨੇ। ਖੱਬੇ ਪਾਸੇ ਕਿਹੜੇ? ਖੱਬਾ ਮੀਨਸ ਪੁੱਠਾ, ਪੁੱਠੇ ਮੀਨਸ ਪੁੱਠੇ ਲੋਕ ਜੋ ਕੇਵਲ ਵਿਅਰਥ ਦੇ ਕੰਮ ਕਰ ਰਹੇ ਨੇ। ਸਾਰਿਆਂ ਨੂੰ ਛੱਡ ਦੇ, ਤੂੰ ਅਗਾਂਹ ਵੱਲ ਵੇਖ, ਗੁਰੂ ਵੱਲ ਵੇਖ। ਗੁਰੂ ਤੇਰੇ ਤੋਂ ਅੱਗੇ ਹੈ, ਗੁਰਮੁਖ ਤੇਰੇ ਤੋਂ ਅੱਗੇ ਹੈ, ਉਹਨਾਂ ਦੀ ਸੀਧ ਤੇ ਚੱਲਦਾ ਜਾ ਤੇ ਪਿੱਛਾ ਨਾ ਵੇਖ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਅਗਾਂਹ ਕੂ ਤਰਾਗ ਪਿੱਛਾ ਫੇਰ ਨਾ ਮੋਢੜਾ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਅਪਣਾਈਏ, ਜੀਵਨ ਵਿੱਚ ਤਰੱਕੀ ਕਰੀਏ, ਕਾਮਯਾਬੀਆਂ ਅਪਣਾਈਏ, ਧਰਮ ਦੇ ਰਾਹ ਤੇ ਵੀ, ਜੀਵਨ ਤੇ ਰਾਹ ਤੇ ਵੀ, ਤਾਂ ਹੀ ਸਾਡੇ ਹੋ ਸਕਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੋ ਬੇਨਤੀਆਂ ਪ੍ਰਵਾਨ ਕਰਨੀਆਂ।